ਸੋ ਸੋਡਿਆ ਕੇਜਰੀਵਾਲ ਜੈਨ ਪਾਠਕ ਭੈਭਵ ਕੁਮਾਰ ਸੰਦੀਪ ਪਾਠਕ ਵਿਕਰਮ ਸਾਨੀ ਰਾਗਵ ਚੱਡਾ ਸਾਰੇ ਬਾੜਦੇ ਆ ਕੀ ਕਰਨਾ ਹੈ ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ ਹਰ ਚੇਅਰਮੈਨੀ ਤੇ ਰਾਜ ਸਭਾ ਤੇ ਚੀਫ ਮਿਨਿਸਟਰ ਤੁਸੀਂ ਦੇਖਿਆ ਜਿਵੇਂ ਬੱਕਰੀ ਮਗਰ ਲੈਲਾ ਹੁੰਦਾ ਹੈ ਉਹਵੇਂ ਕੇਜਰੀਵਾਲ ਦੇ ਮਗਰ ਲੇਲੇ ਮੁਕੀਂ ਮੀਨਿਸਟਰ ਦਾ ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਦਘਾਟਨ ਕਰਦਾ ਕੇਜਰੀਵਾਲ ਆ ਕੇ ਸੰਬੋਧਨ ਕਰਦਾ ਕੇਜਰੀਵਾਲ ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ ਐਤੋਂ ਮੈਨੂੰ ਲੱਗਦਾ ਐ ਜੀ ਸਿਚੁਏਸ਼ਨ ਕੱਲੇ ਪੰਜਾਬ ਚ ਦੋ ਹਿੰਦੁਸਤਾਨ ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਨੇ ਇੱਕ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਏ ਟਰਸਟੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ ਟਰਸਟ ਹੀ ਨਹੀਂ ਕਰਦੇ ਕੋਈ ਪੰਜਾਬ ਦਾ ਐਮਐਲਏ ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ ਹਰ ਮਿਨਿਸਟਰ ਦੇ ਨਾਲ ਦਿੱਲੀੋਂ ਇੱਕ ਉਹਨਾਂ ਦਾ ਬੰਦੇ ਆਏ ਆ ਬੈਠੇ ਹਰ ਮਹਿਕਮੇ ਵਿੱਚ ਉਹ ਬੰਦੇ ਮਿਨਿਸਟਰ ਦੇ ਨਾਲ ਟੇਬਲ ਲਾਇਆ ਉਹ ਸਟੇਬਲ ਜਿਹੜੀਆਂ ਫਾਈਲਾਂ ਆਉਂਦੀਆਂ ਪਹਿਲੇ ਉਹ ਦੇਖਦੇ ਆ ਮਿਨਿਸਟਰ ਦਾ ਕੰਮ ਹੈ ਕੱਲਾ ਦਸਕਤ ਕਰਨਾ ਜੋ ਪਤਾ ਹੀ ਹੋ ਕਾਰਨ ਹੈ ਕਿ ਸਾਰੀ ਲੋਕੀ ਦੇਖੋ ਇੰਨੀ ਸੇਵਾ ਕੀਤੀ ਇਹਨਾਂ ਨੇ ਪੂਰੀ ਸਾਰੇ ਲਗਾਤਾਰ ਮਹਿਲਾ ਵਿੰਗ ਨੂੰ ਤਗੜਾ ਕਰਨਾ ਲਗਾਤਾਰ ਇਹਨੇ ਮਿਹਨਤ ਕੀਤੀ ਪਰ ਉਹ ਤਾਂ ਚਾਹੁੰਦੇ ਕਿ ਉਹ ਉਹ ਉਤਲੇ ਜਿਹੜੇ ਬਾਹਰ ਲਿਆ ਸਾਰਾ ਮਲਾਈ ਉਹ ਲੱਗੇ ਖਾਨ ਨੂੰ ਜਿਨ੍ਹਾਂ ਨੇ ਮਿਹਨਤ ਕੀਤੀ ਖੂਨ ਪਸੀਨੇ ਦੀ ਮਿਹਨਤ ਕਰਕੇ ਪਾਰਟੀ ਖੜੀ ਕਰਦੀ ਉਹਨਾਂ ਨੇ ਸਾਰੇ ਨੂੰ ਇਗਨੋਰ ਕਰਤਾ ਹੁਣ ਹਾਲਾਤ ਆ ਆਈ ਹੈ ਕਿ ਪੰਜਾਬ ਫਾਈਨੈਂਸ਼ੀਅਲ ਕ੍ਰਾਈਸਿਸ ਚ ਆ ਗਿਆ ਹੈ ਫਾਈਨੈਂਸ਼ੀਅਲ ਕ੍ਰਾਈਸਿਸ ਤੁਸੀਂ ਦੇਖ ਲਓ ਅੱਜ ਤਰੀਕ ਹੈਗੀ 12 ਤਰੀਕ 11 ਤਰੀਕ ਹੈ 12 11 ਤਰੀਕ ਹੈ ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ ਜਿਹੜੇ ਪਹਿਲੀ ਤਰੀਕ ਨੂੰ ਸਰਕਾਰ ਆ ਜਾਂਦੀ ਸੀ ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ ਅੱਜ ਤੱਕ ਨਹੀਂ ਮਿਲੀ ਤੁਸੀਂ ਦੇਖ ਲਓ 1 ਲੱਖ ਕਰੋੜ ਕਰਜ਼ਾ ਲੈ ਲਿਆ ਆ 3 ਸਾਲਾਂ ਚ ਤੇ ਕਹਿੰਦੇ ਅਸੀਂ 24000 ਏਕੜ ਜ਼ਮੀਨ ਖਰੀਦਣੀ ਹੈ ਲੈਂਡ ਪੂਲਿੰਗ ਕਰਨੀ ਹੈ ਇਹ ਕਰਨੀ ਹੈ ਉਹ ਕਰਨੀ ਹੈ ਡਰਾਮਾ ਮੈਨੂੰ ਤਾਂ ਡਰ ਆਇਆ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਇੰਨਾ ਹੋ ਜਾਣਾ ਹੈ ਕਿ EMPLOYEES ਮਿਲਦਾ ਦਫਤਰੇ ਨੇ ਬੰਦ ਹੋ ਜਾਣਗੇ ਕਿਉਂਕਿ ਜੇ ਹੁਣ ਤਾਂ 15 20 ਦਿਨ ਹੋ ਗਿਆ ਅਗਲੇ 2 ਮਹੀਨਿਆਂ ਤੋਂ ਮੈਨ ਲੱਗਦਾ ਮੈਨੂੰ ਫਾਈਨੈਂਸ ਵਾਲੇ ਦੱਸ ਰਹੇ ਸੀ ਕਿ 2-2 ਮਹੀਨੇ ਲੇਟ ਹੋਣਗੀਆਂ ਸੰਕਾਮਾਂ ਪਹਿਲਾ ਸਟੇਟ ਹੋਊਗਾ ਜਿੱਥੇ 2-2 ਮਹੀਨੇ ਸੰਕਾਮਾਂ ਲੇਟ ਹੋਣਗੀਆਂ ਆ ਸਾਰੀਆਂ ਕਰਤੂਤਾਂ ਆਮ ਆਦੀ ਪਾਰਟੀ ਦੀਆਂ ਤੁਸੀਂ ਦੇਖੋ ਕਿੰਨਾ ਵੇਸਟ ਕਰਦੇ ਆ ਪੈਸਾ ਹਜ਼ਾਰ ਕਰੋੜ ਰੁਪਏ ਸਾਲ ਦਾ ਤਾਂ ਕੱਲਾ ਪਬਲਿਕ ਰਿਲੇਸ਼ਨ ਤੇ ਆ ਝੂਠੀਆਂ ਆਪਣੀਆਂ ਫੋਟੋਆਂ ਦਿਖਾਉਣ ਤੇ ਆ ਦੇਖੋ 3 ਸਾਲਾਂ ਤਕਰੀਬਨ 3000 ਕਰੋੜ ਰੁਪਏ ਲਾਤਾ ਇੱਥੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ ਇੱਥੇ ਸੜਕਾਂ ਟੁੱਟੀਆਂ ਪਈਆਂ ਇੱਥੇ ਸੀਵਰੇਜ ਦੀ ਬੁਰੀ ਹਾਲ ਹੈ ਪਰ ਆਪਣੀ ਸ਼ਕਲ ਦਿਖਾਉਣ ਵਾਸਤੇ ਕੇਜਰੀਵਾਲ ਨੇ ਹਜ਼ਾਰ ਕਰੋੜ ਰੁਪਏ ਮਹੀਨਾ ਸਾਲ ਦਾ ਲਾ ਰਿਹਾ ਜਿੰਨਾ ਹੈਲੀਕਾਪਟਰ ਦਾ ਖਰਚਾ ਜਿੰਨੇ ਜਹਾਜ਼ ਦਾ ਖਰਚਾ ਜਿੱਥੇ ਕੇਜਰੀਵਾਲ ਹਿੰਦੁਸਤਾਨ ਜਾਂਦਾ ਹੈ ਸਾਰਾ ਪੰਜਾਬ ਸਰਕਾਰ 250 ਪੁਲਿਸ ਵਾਲੇ ਦਿੱਲੀ ਕੇਜਰੀਵਾਲ ਦੇ ਘਰ ਨੂੰ ਤੇ ਕੇਜਰੀਵਾਲ ਨੂੰ ਸਿਕਿਉਰਿਟੀ ਦੇ ਦੇਣ ਲੱਗੇ ਆ ਆ ਤਾਂ ਹਾਲਾਤ ਐ 19 ਬੰਦੇ ਖਸੋੜੀਆਂ ਨਾਲ ਐ 19 ਬੰਦੇ ਆ ਭੈਰੂਖ ਮਾਰਨ ਨਾਲ ਐ 19 ਬੰਦੇ ਇਹਨਾਂ ਦੇ ਜੈਨ ਨਾਲ ਐ ਸਾਰਾ ਅੱਜ ਸਾਰਾ ਢਾਂਚਾ ਈ ਆਈ ਐ ਮੈਂ ਪੰਜਾਬੀਆਂ ਨੂੰ ਹੱਥ ਬੇਨਤੀ ਬੇਨਤੀ ਕਰਦਾ ਆ ਤਾਂ ਈਸਟ ਇੰਡੀਆ ਕੰਪਨੀ ਤੋਂ ਹੀ ਭੜੇ ਆ ਆ ਤਾਂ ਜਮਾਈ ਇਹਨਾਂ ਨੂੰ ਕੋਈ ਦਰਦ ਨਹੀਂ ਅੱਜ ਦੇਖੋ ਲੋਕੀ ਮਰੀ ਜਾਂਦੇ ਐ ਅੱਜ ਮੈਂ ਹੁਣੀ ਮੈਨੂੰ ਖਬਰ ਆਈ ਸੀ ਮੈਡਿਕਰ ਸਾਹਿਬ ਦੇ ਸਟੈਚੂ ਫਿਰ ਤੋਂ ਵੈਂਟਿਲੇਟਾਈਜ਼ ਕਰਤਾ ਮੈਂ ਪੁੱਛਣ ਵਾਲਾ ਨਹੀਂ ਰੋਜ਼ ਡਕੈਤੀਆਂ ਰੋਜ਼ ਮਰਡਰ ਰੋਜ਼ ਐਕਸਟਰਸ਼ਨ ਮੈਂ ਅੱਜ ਲੁਧਿਆਣੇ ਚ ਮੈਂ ਇੰਡਸਟ੍ਰੀਅਲਿਸਟ ਨੂੰ ਮਿਲ ਰਿਹਾ ਕਈ ਹਿਸਲਕੇ ਵੈਸਟ ਵਾਲੇ ਨੇ ਸਾਰਿਆਂ ਨੂੰ ਫਰੋਤੀਆਂ ਦੇ ਪੈ ਆਏ ਆ ਤੇ ਸਾਰਿਆਂ ਨੇ ਦਿੱਤੇ ਪੈਸੇ ਉਹ ਕਹਿੰਦੇ ਪੁਲਿਸ ਕੋਲ ਜਾਈਏ ਪੁਲਿਸ ਕਹਿੰਦੇ ਜੀ ਤੁਸੀਂ ਆਪ ਹੀ ਨਪਟਾ ਲਓ ਕਿਉਂਕਿ ਐਵੇਂ ਨਾ ਹੋਏ ਤੁਹਾਡੀ ਜ਼ਿੰਦਗੀ ਦਾ ਜਾਂ ਬੱਚਿਆਂ ਦਾ ਨੁਕਸਾਨ ਹੋ ਜੇ ਇਹ ਪੁਲਿਸ ਕਮਿਸ਼ਨਰ ਪੁਲਿਸ ਹੀ ਆ ਕਰੂਗੀ ਤੇ ਫਿਰ ਰਹੂਗਾ ਕੀ ਐਸ ਕਰਕੇ ਮੈਂ ਆਈ ਬੇਨਤੀ ਕਰਨ ਵਾਲਾ ਕਿ ਆ ਜਿਹੜਾ ਇਲੈਕਸ਼ਨ ਐ ਐਮਪੀ ਵੈਸਟਰਨ ਐਂਡ ਬੇਨਤੀ ਕਰਦਾ ਹਾਂ ਤੁਹਾਡੇ ਕੋਲੇ ਪਾਵਰ ਆ ਪੰਜਾਬ ਨੂੰ ਬਚਾਉਂਦੀ ਸ਼ੁਰੂ ਕਰ ਦਿਓ ਪੰਜਾਬ ਬਚਾਉਣਾ ਇਸ 19 ਤਰੀਕ ਨੂੰ ਵੋਟਾਂ ਪਾ ਕੇ ਦਿਖਾ ਦਿਓ ਕਿ ਜੇ 92 ਸੀਟਾਂ ਦੇ ਵੀ ਸਕਦੇ ਐ ਤੇ ਸਾਰੀਆਂ ਸੀਟਾਂ ਜਮਾਨਤਾਂ ਜ਼ਬਤ ਵੀ ਕਰ ਸਕਦੇ ਐ ਮੈਨੂੰ ਪੂਰੀ ਆਸ ਹੈ ਕਿ ਜੈਜਾ ਮਾਹੌਲ ਲੱਗਿਆ ਪੰਜਾਬ ਦੇ ਲੋਕ ਹੁਣ ਜਾਗਣਗੇ ਤੇ ਮੈਂ ਸਾਰਿਆਂ ਨੂੰ ਕਹਿਣਾ ਜਾਗੋ ਤੇ ਆਪਣੇ ਪੰਜਾਬ ਨੂੰ ਬਚਾ ਲਓ ਤੇ ਮੈਂ ਇਹਨਾਂ ਦੇ ਨਾਲ ਜਿੰਨੇ ਵੀ ਸਾਥੀ ਆਏ ਐ ਇੱਕ ਕੌਣ ਕੌਣ ਅਮ੍ਰਿਤਾ ਸੋਹੀ ਜੀ ਅਮ੍ਰਿਤਾ ਸੋਹੀ ਜੀ ਜੁਆਇਨ ਕਰਨਾ ਹੈ ਤੁਸੀਂ ਉਹਨੂੰ ਇੱਕ ਦੇ ਦਿਓ ਅਮ੍ਰਿਤਾ ਸੋਹੀ ਜੀ ਗੁਰਪ੍ਰੀਤ ਕੌਰ ਸੰਧੂ ਜੀ ਹਰਪ੍ਰੀਤ ਸਿੰਘ ਜੀ ਜੋ ਮੀਡੀਆ ਦੇਖਦੇ ਰਹੇ ਐ ਸਾਰਾ ਆਮ ਆਦਮੀ ਪਾਰਟੀ ਦੇ ਇਧਰ ਦੇ ਇੱਕ ਬਜਾਜ ਸਾਹਿਬ ਬੋਲੋ ਪਹਿਲਾਂ ਤਾਂ ਸਾਰੇ ਐਸੇ ਆਇਆ ਮੇਰੇ ਵੱਲੋਂ ਪਿਆਰ ਭਰੀ ਸਹਿਕਰ। ਅਸੀਂ ਜਿਵੇਂ ਬਹੁਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਤੇ ਬਹੁਤ ਉਮੀਦਾਂ ਲਾਈਆਂ ਸੀ ਕਿ ਸਾਡੇ ਪੰਜਾਬ ਦਾ ਭਲਾ ਕਰੂਗੀ ਔਰ ਪੰਜਾਬ ਦੇ ਲਈ ਵਧੀਆ ਕੰਮ ਹੋਣਗੇ ਸਾਡੇ ਯੂਥ ਨੂੰ ਰੋਜ਼ਗਾਰ ਮਿਲਣਗੇ ਤੇ ਪਰ ਉਹ ਚੀਜ਼ਾਂ ਜਿਵੇਂ 22 ਦੇ ਵਿੱਚ ਸਰਕਾਰ ਬਣੀ ਹੈ ਤੇ ਅਸੀਂ ਬਹੁਤ ਜਿਵੇਂ ਹਾਈ ਕਮਾਂਡ ਦੇ ਨਾਲ ਗੱਲਾਂ ਕਰਨੀਆਂ ਕਿ ਜੀ ਅ ਨਾਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ ਜਿਵੇਂ ਕਿ ਮਹਿਲਾਵਾਂ ਦੀ ਹੀ ਫਸਟ ਗਰੰਟੀ ਲਾ ਲੋ 1000 ਰੁਪਏ ਆ ਕਿਉਂਕਿ ਮੈਂ ਮਹਿਲਾ ਵਿੰਗ ਦੀ ਪ੍ਰਧਾਨ ਸੀ ਤਾਂ ਮਹਿਲਾਵਾਂ ਕਹਿੰਦੀਆਂ ਸੀਗੇ ਕਿ 1000 ਰੁਪਏ ਗਰੰਟੀ ਦਿਓ ਜੀ ਤਾਂ ਮੈਂ ਆਪਣੇ ਇੱਕ ਸਾਡੇ ਹਾਈ ਕਮਾਂਡ ਪਾਰਟੀ ਹਾਈ ਕਮਾਂਡ ਸੀ ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ 1000 ਰੁਪਏ ਗਰੰਟੀ ਸਰ ਕਦੋਂ ਦੋਗੇ ਰਿਲੀਜ਼ ਕਰੋਗੇ ਤਾਂ ਉਹਨਾਂ ਨੇ ਉਹਨਾਂ ਦਾ ਕੀ ਜਵਾਬ ਸੀ ਕਿ ਉਹਨਾਂ ਨੇ ਇਹ ਕਿਹਾ ਕਿ ਕਹਿੰਦੇ ਮੈਡਮ ਸਰਕਾਰਾਂ ਤਾਂ ਬਹੁਤ ਕੁਝ ਝੂਠ ਬੋਲ ਕੇ ਰਾਜਕਾਰ ਜਾਂਦੀਆਂ ਨੇ ਤਾਂ ਸਾਡਾ ਮਨ ਬਹੁਤ ਉਸ ਟਾਈਮ ਖੱਟਾ ਹੋਇਆ ਕਿ ਦੇਖੋ ਇਹ ਸਰਕਾਰ ਇਹ ਜੀ ਹੈ ਜਿਹੜੀ ਪਹਿਲਾਂ ਹੀ ਇਹ ਗੱਲਾਂ ਕਰ ਰਹੀ ਹੈ ਕਿ ਅਸੀਂ ਝੂਠ ਬੋਲ ਕੇ ਰਾਜ ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ ਐਡਵਰਟਾਈਜ਼ਮੈਂਟ ਤੇ ਕਿੰਨਾ ਪੈਸਾ ਬਰਬਾਦ ਕੀਤਾ ਜਾ ਰਿਹਾ ਜੇ ਉਹੀ ਪੈਸਾ ਆਪਣੇ ਪੰਜਾਬ ਦੇ ਉੱਤੇ ਲਗਾਇਆ ਜਾਂਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ ਜਿਹੜਾ ਪੈਸਾ ਅੱਜ ਪੰਜਾਬ ਦਾ ਇਕੱਠਾ ਕਰਕੇ ਦਿੱਲੀ ਦੇ ਵਿੱਚ ਭੇਜਿਆ ਜਾ ਰਿਹਾ ਹੈ ਉਹ ਤੁਹਾਨੂੰ ਤੁਹਾਡੇ ਸਾਹਮਣੇ ਹੀ ਐ ਅੱਜ ਪੰਜਾਬ ਦੀਆਂ ਚੇਰਮੈਨੀਆਂ ਜਿਹੜੇ ਆਪਣੇ ਪੰਜਾਬੀਆਂ ਨੇ ਇੰਨੀ ਮਿਹਨਤ ਕਰ ਕਰਕੇ ਸਾਡੀ ਪਾਰਟੀ ਬਣਾਈ ਸੀ ਆਮ ਆਦਮੀ ਪਾਰਟੀ ਪਰ ਅੱਜ ਉਹਨਾਂ ਦੀ ਮਿਹਨਤ ਨੂੰ ਦਰਕਿਨਾਰ ਕਰਕੇ ਉਹੀ ਚੇਰਮੈਨੀਆਂ ਜਿਨ੍ਹਾਂ ਜਿਹੜੇ ਕਿ ਇਹਨਾਂ ਦੇ ਜਿਹੜੇ ਪੇਡ ਵਰਕਰ ਸੀ ਇਹਨਾਂ ਦੇ ਖਾਸਮ ਖਾਸ ਸੀ ਇਹਨਾਂ ਦੇ ਚਾਪਲੋਸ ਸੀ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਵਰਕਰ ਤਾਂ ਉਹੀ ਉੱਥੇ ਵਿਚਾਰਾ ਮੈਂ ਕਹਿੰਦੀ ਆ ਮੀਡਲ ਕਲਾਸ ਬੰਦਾ ਗਰੀਬੀ ਰੇਖਾ ਤੱਕ ਪਹੁੰਚਾਤਾ ਉਹਨਾਂ ਨੇ ਆਪਣੇ ਪੱਲਿਓਂ ਦੀ ਪੈਸੇ ਖਰਚ ਕਰ ਕਰ ਕੇ ਅਸੀਂ ਉਹਨਾਂ ਦੇ ਦੁੱਖ ਦੇਖਦੇ ਆ ਤਾਂ ਮੈਂ ਉਹਨਾਂ ਵਰਕਰਾਂ ਦੇ ਹੱਕ ਦੇ ਵਿੱਚ ਰੀਸੈਂਟਲੀ 1 ਜੂਨ ਨੂੰ ਧਰਨਾ ਵੀ ਲਗਾਇਆ ਸੀ ਆਪਣੀ ਪਾਰਟੀ ਦੇ ਖਿਲਾਫ ਕਿਉਂਕਿ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ ਇਹਨਾਂ ਦੇ ਅੰਦਰ ਜੋ ਹੋ ਰਿਹਾ ਉਹ ਸਿਰਫ ਇੱਕ ਦਿਖਾਵਾ ਹੈ ਹੋਰ ਕੁਝ ਨਹੀਂ ਬੱਸ ਮੈਂ ਤੁਹਾਡੇ ਸਾਰੇ ਅੱਗੇ ਇਹ ਹੀ ਬੇਨਤੀ ਕਰਦੀ ਆਂ ਲੁਧਿਆਣਾ ਵਾਸੀਆਂ ਦੇ ਅੱਗੇ ਦੇਖੋ ਹੁਣੇ ਅੱਜ ਇਹ ਬਿਲਕੁਲ ਇਹ ਹੈ ਕਿ ਸੰਜੀਵ अरोड़ा ਨੂੰ ਅੱਗੇ ਕੀਤਾ ਗਿਆ ਮੋਰਾ ਬਣਾਇਆ ਗਿਆ ਹੈ ਕਿ ਇਸ ਕਰਕੇ ਕੇਜਰੀਵਾਲ ਸਾਹਿਬ ਨੂੰ ਅੱਗੇ ਉੱਪਰ ਰਾਜ ਸਭਾ ਦੇ ਵਿੱਚ ਭੇਜਣ ਲਈ ਅੱਜ ਪੂਰੇ ਪੰਜਾਬ ਦੇ ਐਮ ਐਲ ਏ ਮੰਤਰੀ ਲੁਧਿਆਣੇ ਦੇ ਵਿੱਚ ਡੇਰਾ ਲਾ ਕੇ ਬੈਠੇ ਨੇ ਪੰਜਾਬ ਦਾ ਦੇਖੋ ਕੀ ਕੰਮ ਹੋ ਰਿਹਾ ਕੋਈ ਕੰਮ ਨਹੀਂ ਹੋ ਰਿਹਾ ਕੋਈ ਕੁਝ ਨਹੀਂ ਲਾਈਨ ਆਂਡ ਆਰਡਰ ਦਾ ਉਹ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਮਤਲਬ ਇੰਨਾ ਕਿ ਪੰਜਾਬ ਦਾ ਇਹ ਕਹਿੰਦੇ ਨੇ ਰੰਗਲਾ ਪੰਜਾਬ ਇਹਨਾਂ ਨੇ ਪੰਜਾਬ ਦਾ ਇੰਨਾ ਮਾੜਾ ਹਾਲ ਕਰਤਾ ਕਿ ਕਹਿ ਨਹੀਂ ਸਕਦੇ ਇਹ ਤੁਹਾਡੇ ਸਾਹਮਣੇ ਹੀ ਹੈ ਗੰਦਲਾ ਪੰਜਾਬ ਗੰਦਲਾ ਪੰਜਾਬ ਕਰ ਦਿੱਤਾ ਤਾਂ ਸਾਨੂੰ ਮਜਬੂਰਨ ਇਹ ਪਾਰਟੀ ਛੱਡਣੀ ਪਈ ਪਰ ਮੈਂ ਤੁਹਾਡੇ ਸਾਰੇ ਲੋਕਾਂ ਅੱਗੇ ਤੁਹਾਡੇ ਚੈਨਲਾਂ ਦੇ ਥਰੂ ਸਾਰਿਆਂ ਅੱਗੇ ਇਹੀ ਅਪੀਲ ਕਰੂੰਗੀ ਪਲੀਜ਼ ਆਪਣੇ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਬਚਾ ਸਕਦੀ ਹੈ ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ ਪੰਜਾਬ ਦਾ ਭਲਾ ਸੋਚੂਗੀ ਔਰ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਜੀ ਤੁਹਾਡੇ ਸਾਹਮਣੇ ਹੀ ਆਪਣੇ ਉਹਨਾਂ ਨੇ ਦੇਖੋ ਕਿੰਨੇ ਕੰਮ ਕੀਤੇ ਨੇ ਅੱਜ ਲੋਕਾਂ ਨੂੰ ਇਹ ਹੋ ਗਿਆ ਕਿ ਲੋਕ ਕਹਿ ਰਹੇ ਨੇ ਕਿ ਅੱਜ ਅਕਾਲੀ ਦਲ ਸਰਕਾਰ ਆਣੀ ਚਾਹੀਦੀ ਹੈ ਯਾਦ ਕਰ ਰਹੇ ਨੇ ਲੋਕ ਲੋਕ ਕਹਿ ਰਹੇ ਨੇ ਕਿ ਸੁਖਵੀਰ ਵਰਗਾ ਬੰਦਾ ਹੀ ਨਹੀਂ ਕੋਈ ਮੇਰੇ ਕੋਲੇ ਕਈ ਲੋਕਾਂ ਦੇ ਪੂਰੇ ਪੰਜਾਬ ਤੋਂ ਫੋਨ ਆ ਰਹੇ ਨੇ ਆਲਮੋਸਟ ਉਹਨਾਂ ਨੇ ਇਸੇ ਗੱਲ ਕਹੀ ਹੈ ਕਿ ਭੈਣ ਜੀ ਉਹ ਸਰਕਾਰਾਂ ਵਧੀਆ ਸੀ ਮੈਂ ਪ੍ਰੋਫੈਸਰ ਸੁਮੇਰ ਜੀ ਐ ਇਹਨਾਂ ਨੇ ਬਹੁਤ ਮਿਹਨਤ ਕੀਤੀ ਸਾਡੇ ਨਾਲ ਇਹ ਪਟਿਆਲਾ ਸ਼ਹਿਰ ਤੋਂ ਬਹੁਤ ਮਿਹਨਤ ਕਰ ਰਹੀ ਸੀ ਡਿਜ਼ਰਵ ਕਰਦੇ ਸੀ ਕੈਂਡੀਡੇਟ ਸੀਗੇ ਤੇ ਇਹਨਾਂ ਨੂੰ ਪਿੱਛੇ ਕਰਕੇ ਇੱਕ ਜਿਹੜੇ ਕਿ ਕਹਿੰਦੇ ਹੁੰਦੇ ਨੇ ਨਾ ਨਾ ਦਲ ਬਦਲੂ ਆ ਜਾਂਦੇ ਨੇ ਕਈ ਤੇ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਸ਼ਹਿਰ ਤੋਂ ਜ ਇਹਨਾਂ ਦੀ ਮਿਹਨਤ ਕਿੱਥੇ ਗਈ ਮੈਂ ਇਹ ਹੀ ਸੋਚ ਰਹੀ ਆ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਔਰ ਬਸ ਮੈਂ ਇੰਨਾ ਕੀ ਕਹਿਣਾ ਚਾਹੂੰਗੀ ਮੇਰੇ ਨਾਲ ਭੈਣ ਅਮ੍ਰਿਤਾ ਸੋਹੀ ਹੈ ਜੋ ਕਿ ਅਮਲੋਤ ਉਹਨੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਪਾਰਟੀ ਦੇ ਲਈ ਇਹਨਾਂ ਨੂੰ ਵੀ ਦਰਗਿਨਾਰ ਕੀਤਾ ਤੇ ਨਾਲ ਮੇਰੇ ਭੈਣ ਜੀ ਗੁਰਪ੍ਰੀਤ ਸੰਧੂ ਜੀ ਨੇ ਜਿਨ੍ਹਾਂ ਨੇ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ ਇਸ ਤੋਂ ਅੱਜ ਤਾਂ ਬਸ ਅਸੀਂ ਬਹੁਤ ਇੱਥੇ ਕਿਉਂਕਿ ਸਾਨੂੰ ਇੱਕਦਮ ਹੀ ਆਣਾ ਪਿਆ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਆਮ ਆਦਮੀ ਪਾਰਟੀ ਦੇ ਲੋਕਾਂ ਦੀ ਆਕਾਲੀ ਦਲ ਦੇ ਵਿੱਚ ਜੁਆਇਨਿੰਗਾਂ ਹੋਣਗੀਆਂ ਤੇ ਇਹ ਤੁਸੀਂ ਆਪ ਹੀ ਦੇਖੋਗੇ ਔਰ ਮੁੰਡ ਤੋਂ ਅਸੀਂ ਆਕਾਲੀ ਦਲ ਨੂੰ ਅੱਗੇ ਲੈ ਕੇ ਆਵਾਂਗੇ ਔਰ ਤਾਂ ਜੋ ਆਕਾਲੀ ਦਲ ਸਾਡੇ ਪੰਜਾਬ ਦਾ ਭਲਾ ਕਰ ਸਕੇ ਤੇ ਪੰਜਾਬ ਦੇ ਲੋਕਾਂ ਦੀ ਸੁਣਵਾਈ ਇਸੇ ਪਾਰਟੀ ਦੇ ਵਿੱਚ ਹੈ ਨਾ ਕਿ ਦਿੱਲੀ ਤੋਂ ਚੱਲਣ ਵਾਲੀ ਆ ਕਿਸੇ ਵੀ ਪਾਰਟੀ ਦੇ ਵਿੱਚ ਹੈ ਜਿਹੜੀ ਤੁਸੀਂ ਹੁਣੇ ਕਿਹਾ ਵੀ 100000 ਰੁਪਏ ਜਿਹੜਾ ਜਾਂ ਚੁਕੂ ਦੀ ਮਤਾ ਪਾਰਟੀ ਚੱਲਦੀ ਹੈ ਦੇਖੋ ਇਹ ਦਿੱਲੀ ਹਾਈ ਕਮਾਂਡੀ ਸੀ ਜਿਨ੍ਹਾਂ ਨੇ ਇਹ ਗੱਲ ਕੀਤੀ ਸੀਗੀ ਦਿੱਲੀ ਦਿੱਲੀ ਦੇ ਹੀ ਐਮਐਲਏ ਨੇ ਪਹਿਲਾਂ ਦੱਸਾਂ ਨਾ ਕੀ ਹੈ ਸਨੇ ਸਭ ਤੋਂ ਵੱਡਾ ਝੂਠਾ ਦਾ ਕੇਜਰੀਵਾਲ ਬਿਲਕੁਲ ਬਿਲਕੁਲ ਉਹ ਕਹਿੰਦੀ ਲੋੜ ਹੀ ਨਹੀਂ ਹਾਂ ਬਿਲਕੁਲ ਸਾਹਿਬ ਇਹਦਾ ਐਡੀ ਇੱਕ ਝੂਠਾ ਹੈ ਐਡਾ ਵੱਡਾ ਠੱਗ ਮੈਂ ਬੰਦਾ ਦੇਖਿਆ ਨਹੀਂ ਜਿੰਨਾ ਉਹ ਹੈ ਆ ਸ਼ਕਲ ਹੈ ਜੀ ਬਣਾ ਲੂਗਾ ਮਫਲਰ ਜੱਪਾ ਕੇ ਖੰਗੀ ਜਾਊਗਾ ਬਿਮਾਰੀ ਕੋਈ ਨਹੀਂ ਉਹਨੂੰ ਦਿਖਾਊਗਾ ਕਿ ਮੈਂ ਆਮ ਆਦਮੀ ਦਾ ਤੇ ਉਹਦੇ ਘਰ ਜਾ ਕੇ ਦੇਖੋ ਕਿੰਨਾ ਲੱਗਾ ਕਿੰਨੇ ਕਰੋੜਾਂ ਦਾ ਆਪਣੇ ਘਰ ਬਣਾਇਆ ਉਹਨੇ ਆ ਬੇਸਿਕਲੀ ਕੀ ਹੈ ਸਾਰੇ ਕ੍ਰਿਮੀਨਲ ਇਕੱਠੇ ਹੋਏ ਐ ਲੁੱਟਣ ਵਾਸਤੇ ਇੱਕ ਗੈਂਗ ਬਣ ਗਈ ਸੀ ਹੁਣ ਵਿਚਾਰੇ ਪੰਜਾਬੀ ਆਪਣੇ ਦਿਲ ਦੇ ਵੱਡੇ ਐ ਤੇ ਆਪਾਂ ਫਸ ਗਏ ਐ ਬਾਕੀ ਹਿੰਦੁਸਤਾਨੀ ਫਸਿਆ ਤੇ ਹੁਣ ਗੈਰੀ ਹਾਲਾਤ ਐ ਆ ਇਹਨਾਂ ਦਾ ਲਾਸਟ ਸਟੇਸ਼ਨ ਐ ਇਦੇ ਬਾਅਦ ਸਾਰੇ ਅੰਦਰ ਹੀ ਜਾਣਗੇ ਹਲੇ ਤਾਂ ਟੈਂਪਰਰੀ ਜੇਲ੍ਹ ਚ ਆਏ ਕੋਈ ਨਹੀਂ ਰਹਿਣਾ ਨਾ ਤੋਂ ਬਾਦਲ ਸਾਹਿਬ ਨੂੰ ਇੱਕ ਸਵਾਲ ਹੈ ਆਪਸੇ ਮੈਂ ਕਿ ਤੁਨੇ ਨਿਊਜ਼ ਸੇ ਅਮਰ ਔਰ ਬਾਦਲ ਸਾਹਿਬ ਕੀ ਬਾਤ ਕਰੇ ਬੜੇ ਬਾਦਲ ਸਾਹਿਬ ਕੀ ਪਾਸਵਾ ਮੁੱਖ ਮੰਤਰੀ ਨਹੀਂ ਹੈ ਤਿੰਨ ਬਾਤ ਟਰਨਓਵਰ ਉਹਨੇ ਬੂੜਾ ਕੀਆ ਔਰ ਦੂਸਰੀ ਬਾਤ ਇਹ ਹੈ ਕਿਸ਼ਾਇਲ ਕੇ ਲਿਏ ਬਹੁਤ ਬੜੀ ਆਸਾਨੀਆ ਆਟਾ ਦਾਲ ਸਕੀਮ ਬਹੁਤ سارے ਅੱਛੇ ਕੰਮ ਕੀਏ अब सवाल मेरा ये है और इस जवाब मुझे चाहिए अभी व्यापारियों का एक सम्मेलन हो रहा था चंडीगढ़ में और पंजाब के मुख्यमंत्री बोलते हैं बिना नाम लिए कि पहले की सरकारों में व्यापारियों से आंधनी के तौर पर पैसा लिया जाता था और हिस्सेदारी की बात की जाती थी अब इशारा किस तरह है आप भी समझदार हैं और दूसरा सवाल मेरा ये है अकाली दल का कम कैसे होगा सरकार कम बैक लोग दिलं किसी ना भी गल कर लो ਮੈਂ ਜੇ ਤੁਸੀਂ ਜਾਣ ਕੇ ਹੱਥ ਨਹੀਂ ਕਰੇ ਕਰਨੇ ਜੇ ਮੈਂ ਤੁਹਾਨੂੰ ਪੁੱਛਿਆ ਨਾ ਸਾਰੇ ਤੁਸੀਂ ਕਾਲੀਦਨ ਨੂੰ ਹੀ ਵੋਟ ਪਾਓਗੇ ਮੈਨੂੰ ਪਤਾ ਹੈ। ਅੱਛਾ ਸਹੀ ਹੈ ਕਿ ਨਹੀਂ ਤੁਸੀਂ ਦੇਖੋ ਜਿਹੜੀ ਆ ਸੜਕਾਂ ਤੇ ਤੁਸੀਂ ਜਾ ਰਹੇ ਹੋ ਜਿਹਦੇ ਸ਼ਹਿਰ ਟ੍ਰੈਫਿਕ ਘਟ ਗਿਆ ਥੋੜੀ ਕਿੰਨੀ ਡਿਵੈਲਪਮੈਂਟ ਹੋਈ ਹੈ ਕਿਤੇ ਹੋਈ ਹੈ ਕਿਤੇ ਮੈਂ ਕਹਿੰਦਾ ਜੇ ਕੈਮਰਾ ਚੇਂਜ ਇਧਰਲੇ ਪਾਸੇ ਕਰ ਲੋ ਸਾਰਿਆਂ ਦੇ ਸਿਰ ਐਂ ਹੋਈ ਜਾਂਦੇ। ਅੱਜ ਦੱਸਾ ਕੀ ਹੈ? ਪਹਿਲੇ ਸਵਾਲ ਦਾ ਜਵਾਬ ਸਰ। ਇਹ ਤਾਂਦ ਲੀਆਂ। ਉਹ ਕਦ ਦੱਸੇ ਕਿਨੇ ਕੀਤੀਆਂ? ਹੈ ਮੈਂ ਦੱਸਦਾ। ਕੇਜਰੀਵਾਲ ਸੂਰੀਆ ਮਹੀਨੇ ਦਾ ਲੈਂਦੇ ਅੱਜ ਲੈਂਡ ਪੂਲਿੰਗ ਕੀ ਹੈ ਲੈਂਡ ਪੂਲਿੰਗ ਐਕਟ ਜਿਹੜਾ ਲੈ ਮੈਂ ਤੁਹਾਨੂੰ ਜਲਦੀ ਖੁਲਾਸਾ ਕਰਨ ਲੱਗਾ ਇੱਕ ਦੋ ਦਿਨਾਂ ਚ ਪ੍ਰੈਸਕਾਊਂਟ ਕਰਕੇ ਸਭ ਤੋਂ ਵੱਡਾ ਸਕੈਮ ਆ ਲੈਂਡ ਐਕ acquisition ਹੈ ਆ ਡਰਾ ਰਿਹਾ ਸਾਰੇ ਰੀਜਿਸਟਰ ਡਰਾ ਕੇ ਫਿਰ ਇਹਨਾਂ ਨੂੰ ਇਹਨਾਂ ਨੇ ਐਕਟ ਵਿੱਚ ਪ੍ਰੋਵੀਜ਼ਨ ਰੱਖ ਲਈ ਕਿਦਾ ਮਰਜ਼ੀ ਛੱਡ ਸਕਦੇ ਆ ਤੇ ਕਿਦਾ ਮਰਜ਼ੀ ਅਕਵਾਇਰ ਕਰ ਸਕਦੇ ਆ ਮਤਲਬ 100 100 ਇੱਕ ਕਰੋੜ ਰੁਪਏ ਕਿੱਲਾ ਰੱਖਿਆ ਰੇਟ ਇਹਨਾਂ ਨੇ ਆਪਣਾ ਪ੍ਰਧਾਨ ਜੀ ਡਾਕਟਰ ਐਂਡ ਦਾ ਬੜਾ ਕਰੋਲਾ ਪੈਰ ਹੈ ਜੀ ਕਿਦਾ ਡਾਕਟਰ ਅਸਲਾ ਅਮਰਦਤ ਕਰ ਰਿਹਾ ਕੋਈ ਡਾਕਟਰ ਕਹਿ ਰਿਹਾ ਕੋਈ ਜਿਹੜੂ ਗਰਾਉਂਡ ਵਿੱਚ ਨਹੀਂ ਉੱਠਦਾ ਪਹੁੰਚਦਾ ਮਤਲਬ ਡਾਕਟਰ ਡਾਕਟਰ ਨਹੀਂ ਦੋਸਤ ਅਹੀ ਤਾਂ ਅਮਰਦਾਰੀ ਬੰਦੇ ਆ ਮੁੱਖ ਮੰਤਰੀ ਨੂੰ ਪੁੱਛਣੋ